ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਛੇ ਵਜੇ ਦੀਆਂ ਛੇ ਵੱਡੀਆਂ ਖਬਰਾਂ ਲੈ ਕੇ। ਪੂਰੇ ਦਿਨ ਦਾ ਹਾਲ ਇਹਨਾਂ ਛੇ ਖਬਰਾਂ ਦੇ ਜ਼ਰੀਏ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ। ਅਸੀਂ ਆਮ ਤੌਰ ਤੇ ਛੇ ਪੰਜ ਚਾਰ ਤਿੰਨ ਦੋ ਦੇ ਹਿਸਾਬ ਦੇ ਨਾਲ ਜਾਂਦੇ ਹਾਂ, ਪਰ ਅੱਜ ਦਿਨ ਦੀ ਸਭ ਤੋਂ ਵੱਡੀ ਖਬਰ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਦੂਜੀ, ਤੀਜੀ, ਚੌਥੀ, ਪੰਜਵੀਂ ਤੇ ਫਿਰ ਛੇਵੀਂ ਖਬਰ। ਇਸ ਸਮੇਂ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮਾਂ ਦਾ ਸਿਲਸਿਲਾ ਜਾਰੀ ਹੈ। ਪੱਚੀ ਨਵੰਬਰ ਦਾ ਦਿਨ ਹੈ ਜਦੋਂ ਸੰਗਤ ਗੁਰੂ ਘਰਾਂ ਦੇ ਵਿੱਚ ਨਤਮਸਤਕ ਆਪਾਂ ਸਾਰੇ ਹੋ ਰਹੇ ਹਾਂ ਔਰ ਯਾਦ ਕੀਤਾ ਜਾ ਰਿਹਾ ਉਸ ਕੁਰਬਾਨੀ ਨੂੰ ਜੋ ਸਾਢੇ ਤਿੰਨ ਸੌ ਸਾਲ ਪਹਿਲਾਂ ਦਿੱਤੀ ਗਈ, ਜਿਸ ਦੀ ਗੂੰਜ ਅੱਜ ਵੀ ਸੁਣਾਈ ਦਿੰਦੀ ਹੈ, ਜਿਸ ਦੀ ਚਰਚਾ ਅੱਜ ਵੀ ਹੈ। ਨੌਵੀਂ ਪਾਤਸ਼ਾਹੀ ਗੁਰੂ guru tegh bahadur ji ਦੀ ਕੁਰਬਾਨੀ। ਮੈਂ ਸ਼ੁਰੂਆਤ ਕਰਨ ਜਾ ਰਿਹਾ ਉਹਨਾਂ ਦੇ ਸ਼ਹੀਦੀ ਪੁਰਬ ਨੂੰ ਨਾਲ ਜੁੜੇ ਹੋਏ ਬਹੁਤ ਸਾਰੇ ਸਮਾਗਮ ਪੰਜਾਬ ਤੋਂ ਲੈ ਕੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਰਵਾਏ ਜਾ ਰਹੇ ਨੇ। ਦਿਨ ਦੀ ਅਹਿਮ ਤੇ ਸਭ ਤੋਂ ਵੱਡੀ ਖਬਰ ਦੇ ਨਾਲ ਹੀ ਰੁਖ ਕਰਨ ਜਾ ਰਹੇ ਹਾਂ। ਪ੍ਰਧਾਨ ਮੰਤਰੀ ਮੋਦੀ Kurukshetra ਪਹੁੰਚੇ ਔਰ Kurukshetra ਦੇ ਵਿੱਚ ਤਿੰਨ ਸੌ ਪੰਜਾਹਵੇਂ ਸ਼ਹੀਦੀ ਸਮਾਗਮ ਦੇ ਵਿੱਚ ਪ੍ਰਧਾਨ ਮੰਤਰੀ ਨੇ ਸ਼ਿਰਕਤ ਕੀਤੀ। guru tegh bahadur ji ਨੂੰ ਸਮਰਪਿਤ ਡਾਕ ਟਿਕਟ ਵੀ ਜਾਰੀ ਕੀਤੀ ਗਈ ਹੈ ਤੇ ਇੱਕ ਸ਼ਹੀਦੀ ਪੁਰਬ ਤੇ ਇੱਕ ਸਿੱਕਾ ਵੀ ਜਾਰੀ ਕੀਤਾ ਗਿਆ। ਡਾਕ ਟਿਕਟ ਤੇ ਸਿੱਕਾ ਦੋਵੇਂ ਜਾਰੀ ਕੀਤੇ ਗਏ ਨੇ। ਤੇ ਪ੍ਰਧਾਨ ਮੰਤਰੀ ਜਦੋਂ ਬੋਲ ਰਹੇ ਸਨ ਤਾਂ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ Kurukshetra ਸਿੱਖ ਪਰੰਪਰਾ ਦਾ ਮੁੱਖ ਕੇਂਦਰ ਹੈ। guru tegh bahadur ji ਦਾ ਸੰਕਲਪ ਅਟਲ ਸੀ। ਗੁਰੂ ਜੀ ਨੇ ਆਪਣਾ ਸੀਸ ਧਰਮ ਦੀ ਰੱਖਿਆ ਦੇ ਲਈ ਬਲੀਦਾਨ ਕਰ ਦਿੱਤਾ। ਇਹ ਪ੍ਰਧਾਨ ਮੰਤਰੀ ਮੋਦੀ ਜਦੋਂ ਬੋਲ ਰਹੇ ਸਨ ਤਾਂ ਉਹਨਾਂ ਦੇ ਵੱਲੋਂ ਆਪਣੇ ਸੰਬੋਧਨ ਦੇ ਦੌਰਾਨ ਇਹ ਗੱਲਾਂ ਕਹੀਆਂ ਗਈਆਂ। ਪ੍ਰਧਾਨ ਮੰਤਰੀ ਮੋਦੀ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦਾ ਸੁਨੇਹਾ ਵੀ ਦਿੱਤਾ। ਉਹਨਾਂ ਨੇ ਜ਼ਿਕਰ ਕੀਤਾ ਕਿ ਨਸ਼ੇ ਨੇ ਸਾਡੇ ਨੌਜਵਾਨਾਂ ਦੇ ਸੁਪਨਿਆਂ ਨੂੰ ਡੂੰਘੀ ਚੁਣੌਤੀ ਦੇ ਵਿੱਚ ਧੱਕਿਆ ਹੈ। ਡਰੱਗਜ਼ ਨੇ ਸਾਡੀ ਨੌਜਵਾਨ ਪੀੜ੍ਹੀ ਦਾ ਨੁਕਸਾਨ ਕੀਤਾ ਹੈ। ਡਰੱਗ ਸਾਡੇ ਸਾਹਮਣੇ ਬਹੁਤ ਵੱਡੀ ਚੁਣੌਤੀ ਹੈ। ਇਸ ਚੁਣੌਤੀ ਦਾ ਮਿਲ ਕੇ ਮੁਕਾਬਲਾ ਕਰਨਾ ਹੋਵੇਗਾ। ਪ੍ਰਧਾਨ ਮੰਤਰੀ ਨੇ ਵੀ ਜ਼ਿਕਰ ਕੀਤਾ ਕਿ ਇਹ ਕਈ ਸਦੀਆਂ ਤੋਂ ਜਿਹੜੀ ਨਸ਼ੇ ਦੀ ਮਾਰ ਹੈ ਔਰ ਇਸ ਦਾ ਜ਼ਿਕਰ ਹੁੰਦਾ ਆਇਆ ਹੈ। ਨਸ਼ੇ ਖਿਲਾਫ ਸਮਾਜ ਤੇ ਪਰਿਵਾਰ ਦੀ ਲੜਾਈ ਹੈ, ਇਹ ਵੀ ਪ੍ਰਧਾਨ ਮੰਤਰੀ ਕਹਿੰਦੇ ਹੋਏ ਨਜ਼ਰ ਆਏ। ਪੀਐਮ ਨੇ ਸ਼ਹੀਦੀ ਪੁਰਬ ਤੇ ਸਿੱਕਾ ਵੀ ਜਾਰੀ ਕੀਤਾ ਹੈ ਔਰ ਉਸ ਦੀਆਂ ਵੀ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਸਿੱਕਾ ਜਾਰੀ ਕੀਤਾ ਹੈ, ਇਸ ਤੋਂ ਪਹਿਲਾਂ ਜਿਹੜੀ ਤੁਸੀਂ ਦੇਖੀ ਉਹ ਡਾਕ ਟਿਕਟ ਜਾਰੀ ਕੀਤੀ ਹੈ ਔਰ ਪ੍ਰਧਾਨ ਮੰਤਰੀ ਨਤਮਸਤਕ ਹੁੰਦੇ ਹੋਏ ਉੱਥੇ ਨਜ਼ਰ ਆਏ। ਔਰ ਕਾਬਲੇ ਗੌਰ ਹੈ ਕਿ Kurukshetra ਦੇ ਵਿੱਚ ਜਿਹੜਾ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ ਸੀ ਨੌਵੇਂ ਪਾਤਸ਼ਾਹ guru tegh bahadur ji ਦੇ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ, ਪ੍ਰਧਾਨ ਮੰਤਰੀ ਉੱਥੇ ਪਹੁੰਚੇ। ਹਰਿਆਣਾ ਦੇ ਰਾਜਪਾਲ ਉੱਥੇ ਮੌਜੂਦ ਸਨ, ਹਰਿਆਣਾ ਦੇ ਮੁੱਖ ਮੰਤਰੀ Nayab Saini ਉੱਥੇ ਸੀ, ਪੂਰੀ ਕੈਬਨਿਟ ਕੈਬਨਿਟ ਦੇ ਨਾਲ ਨਾਲ ਜਿਹੜੇ ਉੱਥੇ ਹੋਰ ਵਿਧਾਇਕ ਨੇ, ਵੱਡੇ ਆਗੂ ਨੇ, ਸਭ ਨਜ਼ਰ ਆਏ Kurukshetra ਦੇ ਵਿੱਚ ਇਸ ਪੰਡਾਲ ਦੇ ਵਿੱਚ। ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੋ ਸਿੱਕਾ ਜਾਰੀ ਕੀਤਾ ਗਿਆ, ਪ੍ਰਧਾਨ ਮੰਤਰੀ ਨਤਮਸਤਕ ਹੋਏ ਨੇ ਔਰ ਤਿੰਨ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ। Kurukshetra ਦੇ ਵਿੱਚ ਇੱਕ ਜਿਹੜੀ ਪ੍ਰਦਰਸ਼ਨੀ ਹੈ ਉਹ ਵੀ ਦੇਖੀ ਗਈ, ਸੀਸ ਨਿਵਾਇਆ ਗਿਆ Kurukshetra ਦੇ ਵਿੱਚ ਪ੍ਰਧਾਨ ਮੰਤਰੀ ਦੇ ਵੱਲੋਂ ਤੇ ਫਿਰ ਬਾਣੀ ਵੀ ਸਰਵਣ ਕੀਤੀ ਗਈ। ਬਾਣੀ ਸਰਵਣ ਕੀਤੀ ਗਈ। ਪ੍ਰਧਾਨ ਮੰਤਰੀ ਉੱਥੇ ਪਹੁੰਚੇ ਤਾਂ ਜਿਹੜਾ ਸ਼ਬਦ ਕੀਰਤਨ ਹੈ ਬੱਚਿਆਂ ਦੇ ਵੱਲੋਂ, ਸਾਢੇ ਤਿੰਨ ਸੌ ਬੱਚਿਆਂ ਦੇ ਵੱਲੋਂ ਸ਼ਬਦ ਕੀਰਤਨ ਉੱਥੇ ਕੀਤਾ ਗਿਆ।
ਤੇ ਉਸ ਤੋਂ ਬਾਅਦ ਜਿਹੜੇ ਸੈਂਡ ਆਰਟਿਸਟ ਨੇ।
साहब जी की स्मृति हमें यह सिखाती है कि भारत की संस्कृति कितनी व्यापक, कितनी उदार और कितनी मानवता केंद्रित रही है। उन्होंने सरबत का भला का मंत्र अपने जीवन से सिद्ध किया। आज का यह आयोजन सिर्फ इन स्मृतियों और सीखों के सम्मान का क्षण नहीं है, यह हमारे वर्तमान और भविष्य के लिए एक महत्वपूर्ण प्रेरणा भी है। गुरु साहब ने सिखाया है, जो नर दुख में दुख नहीं माने सो ही पूरन ज्ञानी। यानी जो विपरीत परिस्थितियों में भी अडिग रहता है वही सच्चा ज्ञानी है, वही सच्चा साधक है। इसी प्रेरणा के साथ हमें हर चुनौती को पार करते हुए अपने देश को आगे ले जाना है, अपने भारत को विकसित बनाना है। साथियों, गुरु साहब ने ही हमें सिखाया है, भय काहू को देत न, न भय मानत आन। यानी हम न किसी को डराएं और न किसी से डरकर जिए। यही निर्भर निर्भयता समाज और देश को मजबूत बनाती है। तेग बहादुर जी ने भी सत्य, न्याय और आस्था की रक्षा को अपना धर्म माना और इस धर्म की रक्षा उन्होंने अपने प्राण देकर की। इस ऐतिहासिक अवसर पर भारत सरकार ने श्री guru tegh bahadur ji के चरणों में एक स्मृति डाक टिकट और विशेष सिक्का सिक्का भी समर्पित करने का सौभाग्य पाया है। मेरा कामना है हमारी सरकार गुरु परंपरा की इसी तरह एक ऐसे विषय पर भी बात करना चाहता हूं जिसकी चिंता गुरु साहब ने भी की थी। ये विषय नशे का है, ड्रग्स का है। नशे की आदत ने हमारे अनेक नौजवानों के सपनों को गहरी चुनौतियों में धकेल दिया है। सरकार इस समस्या को जड़ से समाप्त करने के लिए सारे प्रयास भी कर रही है, लेकिन यह समाज की, परिवार की भी लड़ाई है। और ऐसे समय में श्री guru tegh bahadur sahib की शिक्षा हमारे लिए प्रेरणा भी है और समाधान भी है। यदि समाज, परिवार और युवा मिलकर नशे के खिलाफ निर्णायक लड़ाई लड़ने का काम करें तो ये समस्या जड़ से समाप्त हो सकती है।
ਜੀ ਹਾਂ, ਸਮਾਜ ਤੇ ਸਾਰਿਆਂ ਨੂੰ ਮਿਲ ਕੇ ਤਾਂ ਜ਼ਰੂਰ ਹੰਭਲਾ ਮਾਰਨਾ ਹੋਏਗਾ ਔਰ ਡਰੱਗਸ ਵਰਗੀ ਸਮੱਸਿਆ ਨੂੰ ਜੇਕਰ ਅਸੀਂ ਹਰਾਉਣਾ ਹੈ। ਖੈਰ, ਇਸ ਸਭ ਦੇ ਵਿਚਾਲੇ ਧਰਮ ਨਗਰੀ Kurukshetra ਤੋਂ ਸੀਐਮ Saini, ਹਰਿਆਣਾ ਦੇ ਮੁੱਖ ਮੰਤਰੀ ਨੇ ਵੀ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ guru tegh bahadur ji ਦੇ ਨਾਮ ਦੇ ਉੱਤੇ ਮੈਡੀਕਲ ਕਾਲਜ ਬਣੇਗਾ ਯਮੁਨਾਨਗਰ ਵਾਲਾ। ਯਮੁਨਾਨਗਰ ਦੇ ਵਿੱਚ ਮੈਡੀਕਲ ਕਾਲਜ ਬਣੇਗਾ ਔਰ ਉਸ ਦਾ ਨਾਮ ਨੌਵੇਂ ਪਾਤਸ਼ਾਹ guru tegh bahadur ji ਦੇ ਨਾਮ ਦੇ ਉੱਤੇ ਰੱਖਿਆ ਜਾਵੇਗਾ। ਸੀਐਮ Saini ਨੇ ਜ਼ਿਕਰ ਕੀਤਾ ਕਿ ਇੱਕ ਨਵੰਬਰ ਤੋਂ ਚਾਰ ਯਾਤਰਾਵਾਂ ਕੱਢੀਆਂ ਗਈਆਂ, ਤਿੰਨ ਸੌ ਪੰਜਾਹ ਖੂਨਦਾਨ ਕੈਂਪ ਲਗਾਏ ਗਏ, ਕਰਨਾਲ ਦੇ ਵਿੱਚ ਹਿੰਦ ਦੀ ਚਾਦਰ ਮੈਰਾਥਨ ਦਾ ਵੀ ਪ੍ਰਬੰਧ ਕੀਤਾ ਗਿਆ। ਤਾਂ ਸਾਢੇ ਤਿੰਨ ਸੌਵਾਂ ਸ਼ਹੀਦੀ ਸਮਾਗਮ ਔਰ Kurukshetra ਦੇ ਵਿੱਚ ਪ੍ਰਧਾਨ ਮੰਤਰੀ ਪਹੁੰਚੇ। ਇਸ ਦੌਰਾਨ ਮੁੱਖ ਮੰਤਰੀ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਮੈਡੀਕਲ ਕਾਲਜ ਖੋਲ੍ਹਿਆ ਬਣ ਰਿਹਾ ਹੈ, ਬਣੇਗਾ ਯਮੁਨਾਨਗਰ ਦੇ ਵਿੱਚ ਔਰ ਉਸ ਦਾ ਨਾਮ guru tegh bahadur ji ਦੇ ਨਾਮ ਤੇ ਰੱਖਿਆ ਜਾਵੇ।
बनने वाले मेडिकल कॉलेज का नाम हिंद की चादर guru tegh bahadur ji के नाम पर वो रखा गया है, उसका निर्णय लिया है। यमुनानगर में बनने वाले मेडिकल कॉलेज का नाम हिंद की चादर guru tegh bahadur ji के नाम पर वो रखा गया है, उसका निर्णय लिया।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਖਬਰ ਹੈ ਪਵਿੱਤਰ ਸ਼ਹਿਰ ਅਨੰਦਪੁਰ ਸਾਹਿਬ ਤੋਂ। ਅਨੰਦਪੁਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਪਹੁੰਚੇ ਹੋਏ ਸਨ ਜਦੋਂ ਸੰਪੂਰਨ ਹੋਏ ਨੇ ਸਮਾਗਮ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਤੇ ਇਸ ਦੌਰਾਨ ਅਨੰਦਪੁਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਐਲਾਨ ਕੀਤਾ ਔਰ ਸੀਐਮ ਨੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਰਲਡ ਕਲਾਸ ਯੂਨੀਵਰਸਿਟੀ ਬਣਾਉਣ ਦਾ ਐਲਾਨ ਸਟੇਜ ਤੋਂ ਕੀਤਾ ਤੇ ਉਹਨਾਂ ਨੇ ਕਿਹਾ ਕਿ guru tegh bahadur ji ਦੇ ਨਾਮ ਦੇ ਉੱਤੇ ਹੀ ਯੂਨੀਵਰਸਿਟੀ ਬਣੇਗੀ। ਅੰਮ੍ਰਿਤਸਰ, ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਦੇ ਲਈ ਇੱਕ ਹੋਰ ਐਲਾਨ ਹੋ ਰਿਹਾ ਹੈ। ਤਿੰਨੋਂ ਸ਼ਹਿਰਾਂ ਦੇ ਵਿੱਚ ਫ੍ਰੀ ਮਿਨੀ ਬੱਸਾਂ ਅਤੇ ਈ ਰਿਕਸ਼ਾ ਵੀ ਚੱਲਣਗੇ, ਯਾਨੀ ਸ਼ਟਲ ਸਰਵਿਸ ਵੀ ਲੋਕਾਂ ਨੂੰ ਦਿੱਤੀ ਜਾਏਗੀ। ਪਵਿੱਤਰ ਸ਼ਹਿਰ ਦਾ ਦਰਜਾ ਸਿਰਫ ਕਾਗਜ਼ਾਂ ਦੇ ਵਿੱਚ ਨਹੀਂ ਰਹੇਗਾ, ਤਿੰਨੋਂ ਸ਼ਹਿਰਾਂ ਦਾ ਹਰ ਪੱਖੋਂ ਵਿਕਾਸ ਸਰਕਾਰ ਦਾ ਜ਼ਿੰਮਾ ਹੈ। ਤਿੰਨੋਂ ਸ਼ਹਿਰਾਂ ਦੇ ਵਿੱਚ ਹੁਣ ਦੁਕਾਨਾਂ ਦਾ ਇੱਕੋ ਰੰਗ ਹੋਵੇਗਾ। ਜਿਵੇਂ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ ਸਮਾਗਮਾਂ ਤੋਂ ਪਹਿਲਾਂ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਤੌਰ ਦੇ ਉੱਤੇ ਤਿਆਰ ਕਰਵਾਇਆ ਗਿਆ। ਜਿਹੜੀਆਂ ਵੀ ਉੱਥੇ ਕੰਧਾਂ ਨੇ, ਦੀਵਾਰਾਂ ਨੇ, ਇਮਾਰਤਾਂ ਨੇ, ਉਹਨਾਂ ਨੂੰ ਵਾਈਟ ਪੇਂਟ ਕਰਵਾਇਆ ਗਿਆ। ਔਰ ਸੀਐਮ ਜ਼ਿਕਰ ਕਰ ਰਹੇ ਨੇ ਕਿ ਹੁਣ ਅੱਗੇ ਤੋਂ ਇਹੀ ਹੋਏਗਾ ਕਿ ਪੂਰੇ ਸ਼ਹਿਰ ਦੇ ਵਿੱਚ ਇੱਕੋ ਹੀ ਕਲਰ ਹੋਏਗਾ। ਇਹਨਾਂ ਤਿੰਨੇ ਸ਼ਹਿਰਾਂ ਦਾ ਜ਼ਿਕਰ ਹੋ ਰਿਹਾ, ਅੰਮ੍ਰਿਤਸਰ, ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ ਦਾ। ਤਖਤ ਨੇ ਅੰਮ੍ਰਿਤਸਰ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਸੁਸ਼ੋਭਿਤ ਨੇ, ਅਨੰਦਪੁਰ ਸਾਹਿਬ ਦੇ ਵਿੱਚ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤਲਵੰਡੀ ਸਾਹਿਬ ਤਖਤ ਸ਼੍ਰੀ ਦਮਦਮਾ ਸਾਹਿਬ। ਤਾਂ ਤਿੰਨ ਤਖਤ ਪੰਜਾਬ ਦੀ ਧਰਤੀ ਦੇ ਉੱਤੇ ਨੇ ਤੇ ਇਹਨਾਂ ਤਿੰਨਾਂ ਤਖਤਾਂ ਦੇ ਜਿਹੜੇ ਸ਼ਹਿਰ ਨੇ ਉਹਨਾਂ ਨੂੰ ਪਵਿੱਤਰ ਸਿਟੀ ਐਲਾਨਿਆ ਗਿਆ ਔਰ ਇਸ ਦੇ ਨਾਲ ਨਾਲ ਉੱਥੇ ਟਰਾਂਸਪੋਰਟ ਵੀ ਫ੍ਰੀ ਕੀਤਾ ਗਿਆ।
ਅੱਜ ਯੂਨੀਵਰਸਿਟੀ ਦੀ ਗੱਲ, guru tegh bahadur ji ਦੇ ਨਾਮ ਤੇ ਇੱਕ ਵਰਲਡ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ, ਵਰਲਡ ਕਲਾਸ।
ਗੱਜ ਕੇ ਜੈਕਾਰਾ ਗਜਾਵੇ ਧੰਨ ਧੰਨ ਸਾਹਿਬ ਸ੍ਰੀ guru tegh bahadur sahib ਜੀ ਦੇ ਮਰਨੋਂ ਭਾਵੇ।
ਸਤਿ ਸ੍ਰੀ ਅਕਾਲ। ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ-ਪੁੱਛ ਕੇ ਕਿ ਕਿਹੜੇ-ਕਿਹੜੇ ਸਬਜੈਕਟ ਰੱਖਣੇ ਨੇ, ਕੀ ਕੀ ਪੜ੍ਹਾਇਆ ਜਾਣਾ ਚਾਹੀਦਾ, ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ 'ਚ ਲੇਖ ਹੀ ਪੜ੍ਹਦੇ ਰਹੇ ਹਾਂ ਦਸ ਨੰਬਰ ਦੇ ਬਸ, ਹੋਰ ਸਾਨੂੰ ਕੁਝ ਨਹੀਂ ਪੜ੍ਹਾਇਆ ਜੀ। ਇਹ ਤੋਂ ਬਾਅਦ ਉੱਥੇ ਇੰਨੇ ਸ਼ਹਿਰਾਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਪੂਰਾ ਸ਼ਹਿਰ, ਤਲਵੰਡੀ ਸਾਬੋ ਪੂਰਾ ਸ਼ਹਿਰ ਤੇ ਅਨੰਦਪੁਰ ਸਾਹਿਬ, ਤੁਹਾਨੂੰ ਫ੍ਰੀ ਦੇ ਵਿੱਚ ਈ ਰਿਕਸ਼ਾ ਜਾਂ ਮਿੰਨੀ ਬੱਸਾਂ ਜਾਂ ਜੋ ਵੀ ਲੋਕਲ ਸਰਵਿਸ ਚੱਲੂਗੀ ਉਹ ਬਿਲਕੁਲ ਮੁਫਤ ਹੋਊਗੀ। ਜਿੱਥੋਂ ਮਰਜ਼ੀ ਚੜੋ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਉਤਰੋ, ਉੱਥੋਂ ਜਿੱਥੇ ਮਰਜ਼ੀ ਜਾਣਾ, ਸਾਰੇ ਜਿਹੜਾ ਖਰਚਾ ਉਹਨਾਂ ਦਾ ਉਹ ਜਿਹੜੇ ਈ ਰਿਕਸ਼ਿਆਂ ਦਾ ਜਾਂ ਬੱਸਾਂ ਦਾ ਜਾਂ ਉਹ ਸਰਕਾਰ ਚੱਲੂਗੀ ਜੀ। ਤੁਸੀਂ ਕੁਛ ਨਹੀਂ ਕਰਨਾ ਜੀ, ਤੁਸੀਂ ਇੱਥੇ ਆ ਜਿਓ, ਤੁਹਾਡੀ ਜੇਬ 'ਚ ਭਾਵੇਂ ਪੈਸੇ ਨਾ ਵੀ ਹੋਣ ਤਾਂ ਵੀ ਤੁਹਾਨੂੰ ਸਾਰੇ ਗੁਰਦੁਆਰੇ।
ਤਾਂ ਵਰਲਡ ਕਲਾਸ ਯੂਨੀਵਰਸਿਟੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਬਣੇਗੀ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੀ ਧਰਤੀ। ਔਰ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ ਹੈ ਵੱਡੇ ਪੱਧਰ ਦੇ ਉੱਤੇ ਤਿੰਨ ਦਿਨਾਂ ਦੇ ਬਹੁਤ ਸਾਰੇ ਪ੍ਰੋਗਰਾਮਸ ਦੇ ਜ਼ਰੀਏ ਮਨਾਇਆ ਗਿਆ। ਉਧਰ ਸ਼੍ਰੀ ਅਨੰਦਪੁਰ ਸਾਹਿਬ ਨਤਮਸਤਕ ਸੁਖਬੀਰ ਸਿੰਘ ਬਾਦਲ ਵੀ ਹੋਣ ਦੇ ਲਈ ਪਹੁੰਚੇ। ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ। ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ ਰਚੀ ਗਈ ਹੈ, ਉਹਨਾਂ ਨੇ ਇਲਜ਼ਾਮ ਲਗਾਏ। ਸੁਖਬੀਰ ਬਾਦਲ ਨੇ ਕਿਹਾ ਕਿ ਏਜੰਸੀਆਂ ਤੇ ਹੋਰ ਜਥੇਬੰਦੀਆਂ ਨੇ ਮਿਲ ਕੇ ਝੂਠਾ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤਾ। ਅਕਾਲੀ ਦਲ ਤੇ ਬੇਅਦਬੀ ਦੇ ਝੂਠੇ ਇਲਜ਼ਾਮ ਲਗਾਏ। ਇਹ ਲੋਕ ਚਾਹੁੰਦੇ ਸਨ ਕਿ ਅਕਾਲੀ ਦਲ ਕਮਜ਼ੋਰ ਹੋਵੇ। ਅਕਾਲੀ ਦਲ ਪੰਥ ਦੀ ਜਥੇਬੰਦੀ ਹੈ। ਅਕਾਲੀ ਦਲ ਕਮਜ਼ੋਰ ਹੋਇਆ ਤਾਂ ਸਿੱਖਾਂ ਦੀ ਆਵਾਜ਼ ਕਮਜ਼ੋਰ ਹੋਈ। ਕੋਈ ਵੀ ਸਿੱਖ ਗੁਰੂ ਦੀ ਬੇਅਦਬੀ ਨਹੀਂ ਕਰ ਸਕਦਾ। ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ, ਸੁਖਬੀਰ ਬਾਦਲ ਇਹ ਕਹਿੰਦੇ ਹੋਏ ਨਜ਼ਰ ਆਏ। ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਉਹਨਾਂ ਦੇ ਨਾਲ ਪਾਰਟੀ ਦੀ ਹੋਰ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਨਜ਼ਰ ਆਈ। ਤੇ ਇੱਕ ਵਾਰ ਫਿਰ ਤੋਂ ਜ਼ਿਕਰ ਕਰਦੇ ਨਜ਼ਰ ਆਏ ਸੁਖਬੀਰ ਬਾਦਲ ਕਿ ਸਾਜ਼ਿਸ਼ਾਂ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਔਰ ਉਹਨਾਂ ਨੇ ਇਲਜ਼ਾਮ ਲਗਾਏ ਕਿ ਇਹ ਜਿਹੜਾ ਪੂਰਾ ਘਟਨਾਕ੍ਰਮ ਪਿਛਲੇ ਇੱਕ ਦਹਾਕੇ ਦੇ ਵਿੱਚ ਕਰੀਬ ਵਾਪਰਿਆ, ਇਹ ਕਈ ਜਥੇਬੰਦੀਆਂ ਤੇ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਵੱਲੋਂ ਝੂਠਾ ਪ੍ਰਚਾਰ ਕਰਕੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ।
ਐ ਜੇ ਲੋਕ ਦੇ ਮਗਰ ਲੱਗੇ ਆਪਾਂ, ਐ ਜਿਹਾ ਝੂਠਾ ਪ੍ਰਚਾਰ ਦੇ ਮਗਰ ਲੱਗੇ। ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ, ਜਿਹੜੀ ਜਥੇਬੰਦੀ ਨੇ ਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ, ਸੀਸ ਦੇਣ ਨੂੰ ਤਿਆਰ ਹੈ, ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ, ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕਿ ਇਹਨੇ ਬੇਅਦਬੀ ਕਰਾਈ ਹੈ। ਤੁਸੀਂ ਸਾਰੇ ਜੋ ਵੀ ਸਿੱਖ ਹੈ, ਸਹੀ ਮਾਇਨੇ ਤੇ ਸਿੱਖ ਕਿਤੇ ਵੀ ਬੇਅਦਬੀ ਗੁਰੂ ਨਹੀਂ ਕਰ ਸਕਦਾ ਉਹ ਸਿੱਖ।
ਹੁਣ ਅੱਗੇ ਵਧਦੇ ਹਾਂ, ਕੁਝ ਹੋਰ ਖਬਰਾਂ ਦਾ ਰੁਖ ਕਰਾਂਗਾ ਤੇ ਦਿਨ ਦੀ ਪੰਜਵੀਂ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਪੰਜਵੀਂ ਵੱਡੀ ਖਬਰ ਜਲੰਧਰ ਤੋਂ ਹੈ। ਨੌਂ ਦਿਨਾਂ ਦੇ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ ਤੇਰਾਂ ਸਾਲਾ ਬੱਚੀ ਦਾ ਮੁਲਜ਼ਮ। ਕੋਰਟ ਨੇ ਮੁਲਜ਼ਮ ਦਾ ਨੌਂ ਦਿਨ ਦਾ ਰਿਮਾਂਡ ਦਿੱਤਾ ਪੁਲਿਸ ਨੂੰ ਕਿ ਇਹਨੂੰ ਜਿਹੜੀ ਪੁੱਛਗਿੱਛ ਜਾਂ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਹੈ ਉਹ ਚੰਗੀ ਤਰ੍ਹਾਂ ਹੋ ਸਕੇ। ਮੁਲਜ਼ਮ ਨੂੰ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਆਪਣੀ ਬੇਟੀ ਦੀ ਸਹੇਲੀ ਦੇ ਨਾਲ ਰੇਪ ਦੇ ਇਲਜ਼ਾਮ ਇਸ ਸ਼ਖਸ ਦੇ ਉੱਤੇ ਹੈਗੇ ਨੇ ਤੇ ਇਲਜ਼ਾਮ ਹੈ ਕਿ ਰੇਪ ਤੋਂ ਬਾਅਦ ਮੁਲਜ਼ਮ ਨੇ ਬੱਚੀ ਦਾ ਕਤਲ ਕਰ ਦਿੱਤਾ। ਪਾਰਸ ਸਟੇਟ ਦੇ ਵਿੱਚ ਮੁਲਜ਼ਮ ਦੇ ਘਰ ਤੋਂ ਇਹ ਬੱਚੀ ਮਿਲੀ ਸੀ, ਬੱਚੀ ਦੀ ਲਾਸ਼ ਬਰਾਮਦ ਹੋਈ ਸੀ। ਕਾਬਲੇ ਗੌਰ ਹੈ ਕਿ ਪੀੜਤ ਪਰਿਵਾਰ ਦੇ ਨਾਲ ਬੀਜੇਪੀ ਮਹਿਲਾ ਮੋਰਚਾ ਦੀ ਸੂਬਾ ਪ੍ਰਧਾਨ ਜੈਇੰਦਰ ਕੌਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਵੀ ਮੁਲਾਕਾਤ ਕੀਤੀ ਤੇ ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਕਾਬਲੇ ਗੌਰ ਹੈ ਕਿ ਇਸ ਪਰਿਵਾਰ ਦੀ ਬੱਚੀ ਨਹੀਂ ਮਿਲ ਰਹੀ ਸੀ, ਕਰੀਬ ਕਾਫੀ ਟਾਈਮ ਹੋ ਗਿਆ ਸੀ ਔਰ ਉਸ ਤੋਂ ਬਾਅਦ ਸੀਸੀਟੀਵੀ ਚੈੱਕ ਕੀਤੀ ਗਈ ਤਾਂ ਪਤਾ ਲੱਗਿਆ ਕਿ ਗੁਆਂਢੀ ਦੇ ਘਰ ਗਈ ਹੈ ਔਰ ਉਸ ਤੋਂ ਬਾਅਦ ਉਸ ਗੁਆਂਢੀ ਦੇ ਘਰੋਂ ਲਾਸ਼ ਮਿਲਦੀ ਹੈ ਬੱਚੀ ਦੀ। ਕਾਬਲੇ ਗੌਰ ਹੈ ਕਿ ਉੱਥੇ ਪਹਿਲਾਂ ਵੀ ਇਹ ਬੱਚੀ ਜਾਂਦੀ ਸੀ, ਉਸ ਦੀ ਹਮ ਉਮਰ ਤੇਰਾਂ ਸਾਲ ਦੇ ਦੇ ਕਰੀਬ ਉੱਥੇ ਉਸ ਦੀ ਸਹੇਲੀ ਰਹਿੰਦੀ ਸੀ। ਤਾਂ ਆਮ ਤੌਰ ਤੇ ਸਹੇਲੀਆਂ ਦੇ ਘਰੇ ਬੱਚੇ ਚਲੇ ਜਾਂਦੇ ਨੇ ਇੱਕ ਦੂਜੇ ਦੇ ਘਰ। ਤਾਂ ਪੂਰਾ ਘਟਨਾਕ੍ਰਮ ਵਾਪਰਿਆ ਤੇ ਬੱਚੀ ਨੂੰ ਕਤਲ ਕਰ ਦਿੱਤਾ ਸੀ ਇਸ ਸ਼ਖਸ ਨੇ, ਜੋ ਹੁਣ ਸਲਾਖਾਂ ਦੇ ਵਿੱਚ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਛੇਵੀਂ ਵੱਡੀ ਖਬਰ ਦਾ ਮੈਂ ਰੁਖ ਕਰਾਂਗਾ। ਕੱਲ ਮੁੜ ਤੋਂ ਬੰਦ ਰਹੇਗੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਜੀ ਹਾਂ, ਪੰਜਾਬ ਯੂਨੀਵਰਸਿਟੀ ਦੇ ਵੱਲੋਂ ਕੱਲ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਕਿਉਂਕਿ ਵਿਦਿਆਰਥੀਆਂ ਦੇ ਪ੍ਰਦਰਸ਼ਨ ਨੂੰ ਦੇਖਦੇ ਹੋਏ ਇਹ ਡਿਸੀਜਨ ਲਿਆ ਗਿਆ। ਪੀਯੂ ਦੇ ਵਿੱਚ ਸੈਨੇਟ ਚੋਣਾਂ ਸੰਬੰਧਿਤ ਵਿਵਾਦ ਲਗਾਤਾਰ ਜਾਰੀ ਹੈ। ਪੀਯੂ ਬਚਾਓ ਮੋਰਚੇ ਨੇ ਪ੍ਰਦਰਸ਼ਨ ਦੇ ਲਈ ਕਾਲ ਦਿੱਤੀ ਹੈ। ਕੱਲ ਯਾਨੀ ਕਿ ਛੱਬੀ ਤਰੀਕ ਨੂੰ ਪੀਯੂ ਪ੍ਰਸ਼ਾਸਨ ਤੇ ਵਿਦਿਆਰਥੀਆਂ ਦੇ ਵਿਚਾਲੇ ਟਕਰਾਅ ਦੀ ਸੰਭਾਵਨਾ ਹੋ ਸਕਦੀ ਹੈ, ਇਸ ਕਰਕੇ ਛੁੱਟੀ ਕਰ ਦਿੱਤੀ ਗਈ। ਇੱਕ ਮੋਰਚਾ ਦਸ ਤਰੀਕ ਨੂੰ ਲਗਾਇਆ ਗਿਆ ਸੀ ਵੱਡੇ ਪੱਧਰ ਦੇ ਉੱਤੇ, ਉਸ ਸਮੇਂ ਵੀ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਹੁੰਦੇ ਹੋਏ ਨਜ਼ਰ ਆਏ ਸਨ। ਉਸ ਸਮੇਂ ਵੀ ਯੂਨੀਵਰਸਿਟੀ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਸੀ। ਉਸ ਦਿਨ ਦੀਆਂ ਹੀ ਤਸਵੀਰਾਂ ਨੇ ਜਿਹੜੀਆਂ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਔਰ ਵਿਦਿਆਰਥੀ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਸੈਨੇਟ ਅਤੇ ਸਿੰਡੀਕੇਟ ਚੋਣਾਂ ਦਾ ਫੌਰੀ ਤੌਰ ਦੇ ਉੱਤੇ ਐਲਾਨ ਕੀਤਾ ਜਾਵੇ।
ਐਲਾਨ ਜਦੋਂ ਤੱਕ ਨਹੀਂ ਹੁੰਦਾ, ਮੂੰਹ ਜ਼ੁਬਾਨੀ ਉਹ ਵਿਸ਼ਵਾਸ ਨਹੀਂ ਕਰਨਗੇ। ਤਾਂ ਫਿਲਹਾਲ ਬੰਦ ਦੀ ਕਾਲ ਦਿੱਤੀ ਗਈ ਹੈ।